ਸ਼ਰਾਬ ਦਾ ਨਸ਼ਾ ਇਨਸਾਨ ਨੂੰ ਹੈਵਾਨ ਬਣਾ ਦਿੰਦਾ ਹੈ, ਜਿਗਰੀ ਯਾਰਾਂ ਨੂੰ ਦੁਸ਼ਮਣ ਬਣਾ ਦਿੰਦਾ ਹੈ, ਕਤਲ ਤੱਕ ਕਰਵਾ ਦਿੰਦਾ ਹੈ। ਅਜਿਹਾ ਹੀ ਕੁਝ ਹੋਇਆ ਬਠਿੰਡਾ 'ਚ ਵੀ, ਜਿੱਥੋਂ ਦੇ ਮਾਡਲ ਟਾਊਨ ਫੇਜ਼ ਤਿੰਨ 'ਚ ਬੀਤੀ ਰਾਤ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦਾ ਨਾਂ ਮਨਰੋਜ਼ ਦੱਸਿਆ ਜਾ ਰਿਹਾ ਹੈ, ਜਿਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਇਹ ਨੌਜਵਾਨ ਆਪਣੇ ਦੋਸਤਾਂ ਨਾਲ ਗਿਆ ਸੀ ਅਤੇ ਉਸ ਦੇ ਦੋਸਤਾਂ ਨੇ ਹੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਸਾਡਾ ਮੁੰਡਾ ਸੀਗਾ ਜੀ ਪਿੰਡ ਦਾ, ਤੇ ਉਹਨੂੰ ਇੱਥੇ ਕੱਲ੍ਹ ਸ਼ਰੇਆਮ ਵੱਢਤਾ ਜੀ ਬਾਜ਼ਾਰ 'ਚ ਕਾਪੇ ਨਾਲ, ਤੇ ਪਹਿਲਾਂ ਇਹਦੀ ਬਾਂਹ ਵੱਢੀ, ਫਿਰ ਇਹ ਇਹ ਕੋਈ
ਘੁੰਮਣ ਫਿਰਨ ਆਏ ਸੀਗੇ ਇੱਥੇ?
ਹਾਂਜੀ, ਬਸ ਉਹ ਬੱਚੇ ਇੱਕ ਦੂਜੇ ਨਾਲ ਰਲ ਕੇ ਯਾਰ ਦੋਸਤ ਇੱਥੇ ਆ ਗਏ ਜੀ।
ਅੱਛਾ, ਕਿੰਨੀ ਕੁ ਉਮਰ ਸੀ ਮੁੰਡੇ ਦੀ ਤੇ ਕਿਹੜਾ ਪਿੰਡ ਹੈ?
ਇੱਕੀ ਸਾਲ ਉਮਰ ਸੀਗੀ ਜੀ, ਦੋ ਹਜ਼ਾਰ ਚਾਰ ਦਾ ਜਨਮ ਆ।
ਵਾਰਦਾਤ ਦੇ ਬਾਰੇ ਪੁਲਿਸ ਦਾ ਕਹਿਣਾ ਸੀ ਕਿ ਮੁਲਜ਼ਮ ਅਤੇ ਮ੍ਰਿਤਕ ਆਪਸ 'ਚ ਦੋਸਤ ਸੀ ਅਤੇ ਇਹਨਾਂ ਨੇ ਮਨਾਲੀ ਘੁੰਮਣ ਜਾਣਾ ਸੀ, ਪਰ ਗੱਡੀ ਖਰਾਬ ਹੋ ਗਈ ਤੇ ਇਹ ਬਠਿੰਡਾ 'ਚ ਹੀ ਸ਼ਰਾਬ ਪਾਰਟੀ ਕਰਨ ਲੱਗੇ। ਇਸੇ ਦੌਰਾਨ ਸ਼ਰਾਬ ਦੇ ਨਸ਼ੇ 'ਚ ਇਹਨਾਂ ਦੀ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਤੇ ਮੁਲਜ਼ਮਾਂ ਨੇ ਅਮਰੋਜ਼ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਇਹ ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਰਿਸੀਵ ਹੋਈ ਹੈ ਜੀ ਕਿ ਇਹ ਕੁਝ ਦੋਸਤ ਸੀਗੇ ਜਿਹੜੇ ਇੱਕ ਦੂਜੇ ਨੂੰ ਜਾਣਦੇ ਸੀ, ਕੋਈ ਇਕੱਠੇ ਪੜ੍ਹਦੇ ਸੀ ਸਕੂਲ ਟਾਈਮ ਜਾਂ ਕਾਲਜ ਟਾਈਮ ਦੇ। ਉਹ ਕੱਲ੍ਹ ਇੱਥੇ ਅਜੀਤ ਰੋਡ ਤੇ ਇਕੱਠੇ ਹੋਏ ਆ। ਸ਼ਾਮ ਨੂੰ ਜੋ ਰਾਤ ਨੂੰ ਉਹ ਸ਼ਰਾਬ ਪੀ ਰਹੇ ਸੀ ਤੇ ਪੀਂਦੇ ਪੀਂਦੇ ਉਹਨਾਂ ਦੀ ਆਪਸ ਕਿਸੇ ਵਜ੍ਹਾ ਕਰਕੇ ਤੂ ਤੂ ਮੈਂ ਮੈਂ ਹੋ ਗਈ ਤੇ ਜਿਸ ਤੋਂ ਬਾਅਦ ਉਹ ਆਪਸ 'ਚ ਹੀ ਉਹਨਾਂ ਦੀ ਲੜਾਈ ਹੋ ਗਈ ਤੇ ਉਹ ਲੜਾਈ ਦੌਰਾਨ ਉਹਨਾਂ ਚੋਂ ਇੱਕ ਲੜਕਾ ਅਮਰੋਜ਼ ਸਿੰਘ ਪੁੱਤਰ ਬਲਜਿੰਦਰ ਸਿੰਘ ਹੈ ਜੀ, ਉਹਦੀ ਅ, ਲੜਾਈ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਹੈ।
ਸਰ, ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ, ਕਿੰਨੇ ਲੋਕਾਂ ਖਿਲਾਫ?
ਇਹਨਾਂ ਦੇ ਜਿਹੜਾ ਜੀ ਅਹ, ਅਹ, ਮਰਨ ਵਾਲਾ ਲੜਕਾ ਹੈ ਅਮਰੋਜ਼, ਉਹਦੇ ਹੁਣ ਫੈਮਿਲੀ ਮੈਂਬਰਸ ਤੇ ਹੋਰ ਆਏ ਨੇ ਜੀ ਤੇ ਜਿਹੜੇ ਨਾਲ ਮੌਕੇ ਤੇ ਲੜਕੇ ਮੌਜੂਦ ਸੀ ਉਹ ਵੀ ਆਏ ਨੇ। ਉਹਨਾਂ ਦਾ ਅਸੀਂ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚ ਮੁੱਢਲੇ ਤੌਰ ਤੇ ਹੁਣ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਇੱਕ ਦੋਸਤ ਸੀਗਾ ਸ਼ਵੀ ਸੀਗਾ ਜੋ ਜੰਗੀ ਰਾਣੇ ਪਿੰਡ ਦਾ ਹੈਗਾ ਜੀ, ਇੱਕ ਬੱਬੂ ਹੈਗਾ ਤੇ ਖੁਸ਼ਾ ਤੇ ਇੱਕ ਦੋ ਤਿੰਨ ਮੁੰਡੇ ਹੋਰ ਸੀਗੇ। ਇਹਨਾਂ ਵੱਲੋਂ ਆਪਣੇ ਜਿਹੜਾ ਮਰਨ ਵਾਲਾ ਸੀ ਉਹਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਉਹਨਾਂ ਦੀ ਸੱਟਾਂ ਮਾਰ ਕੇ ਉਸਦੀ ਮੌਤ ਕਰ ਦਿੱਤੀ।
ਕਾਰਨ ਪਤਾ ਲੱਗਿਆ ਕਿਉਂ ਕੁੱਟਮਾਰ?
ਮੁੱਢਲੀ ਪੜਤਾਲ ਜਿਹੜੀ ਹੁਣ ਤੱਕ ਦੀ ਹੋਈ ਹੈ ਜੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕੋਈ ਇਦਾਂ ਦੀ ਖਾਸ ਵਜ੍ਹਾ ਰੰਜਿਸ਼ ਨਹੀਂ ਸੀ, ਬਟ ਉੱਥੇ ਜੇ ਸ਼ਰਾਬ ਪੀ ਰਹੇ ਸੀ, ਸ਼ਰਾਬ ਪੀਂਦੇ ਪੀਂਦੇ ਆਪਸੀ ਇਹਨਾਂ ਦੀ ਕੋਈ ਤੂ ਤੂ ਮੈਂ ਮੈਂ ਹੋ ਗਈ।
ਪੁਲਿਸ ਹੁਣ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਵਾਰਦਾਤ ਨੇ ਮੁੜ ਸਾਬਿਤ ਕਰ ਦਿੱਤਾ ਹੈ ਕਿ ਨਸ਼ਾ ਕਿਵੇਂ ਸਦਾ ਨਾਸ਼ ਹੀ ਕਰਦਾ ਹੈ ਤੇ ਕਿਵੇਂ ਜ਼ਿੰਦਗੀ 'ਚ ਸਹੀ ਅਤੇ ਚੰਗੇ ਦੋਸਤ ਚੁਣਨੇ ਜ਼ਰੂਰੀ ਨੇ। ਬਠਿੰਡਾ ਤੋਂ ਮੁਨੀਸ਼ ਗਰਗ ਦੀ ਰਿਪੋਰਟ, PTC News.